ਸਤਿ ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ सुरेंद्र ਸਿੰਘ ਟੱਲਾ ਟੱਲਾ ਸਾਹਿਬ ਸਵਾਗਤ ਬਹੁਤ-ਬਹੁਤ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸੰਦੀਪ ਜੀ ਬਹੁਤ-ਬਹੁਤ ਧੰਨਵਾਦ ਤੁਹਾਡਾ ਵੀ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ-ਬਹੁਤ ਧੰਨਵਾਦ ਟੱਲਾ ਸਾਹਿਬ ਪੰਜ ਮੈਂਬਰੀ ਕਮੇਟੀ ਨੇ ਡੈਲੀਗੇਟਸ ਦੀ ਚੋਣ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ ਇਹ 30 ਤਰੀਕ ਤੱਕ ਉਹਨਾਂ ਮੁਕੰਮਲ ਕਰਨੀਆਂ ਤੇ ਉਸ ਤੋਂ ਬਾਅਦ 11 ਤਰੀਕ ਨੂੰ ਪ੍ਰਧਾਨ ਦੀ ਚੋਣ ਹੋਣੀ ਹੈ ਹੁਣ ਜਦੋਂ ਇਹ ਸਾਰਾ ਇਹਨਾਂ ਨੇ ਪ੍ਰੋਗਰਾਮ ਵਿਟਿਆ ਸੀਗਾ ਤਾਂ ਉਸੇ ਦੌਰਾਨ ਪ੍ਰੈਸ ਨੋਟ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਸਾਰੇ ਅਕਾਲੀ ਦਲ ਜਿਹੜੇ ਆ ਉਹ ਇਕੱਠੇ ਹੋ ਜਾਓ। ਪਰ ਕੱਲਾ ਸਾਹਿਬ ਇੱਕ ਗੱਲ ਦੱਸਿਓ ਕਿ ਕੀ ਹਾਲੇ ਤੱਕ ਸੁਖਬੀਰ ਬਾਦਲ ਦਾ ਜਿਹੜਾ ਧੜਾਵਾ ਉਹਨਾਂ ਵੱਲੋਂ ਕੋਈ ਰਿਐਕਸ਼ਨ ਦਿੱਤਾ ਗਿਆ? ਕੀ ਉਹ 11 ਅਗਸਤ ਵਾਲੇ ਦਿਨ ਸ਼ਾਮਲ ਹੋਣਗੇ? ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬੜਾਈ ਗਈ ਪੰਜ ਮੈਂਬਰੀ ਕਮੇਟੀ ਪ੍ਰਧਾਨ ਦੀ ਚੋਣ ਕਰੇਗੀ ਤੇ ਉਹ ਆਪਣੀ ਸ਼ਮੂਲੀਅਤ ਕਰਨਗੇ। ਅਗਰ ਨਹੀਂ ਕਰਦੇ ਤਾਂ ਫਿਰ ਇਹ ਗੱਲ ਸਿੱਧੀ ਮੰਨੀ ਜਾ ਸਕਦੀ ਹੈ ਵੀ ਇੱਕ ਨਵਾਂ ਅਕਾਲੀ ਦਲ ਜਨਮ ਲੈ ਲੇਗਾ। ਇਹਦੇ ਉੱਤੇ ਤੁਹਾਡੀ ਟਿੱਪਣੀ ਚਾਹੁੰਦੇ ਆ ਇਹਦੇ ਨਾਲ ਹੀ 2027 ਦਾ ਵੀ ਤੁਹਾਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਦੋ ਦੋ ਅਕਾਲੀ ਦਲ ਭਾਜਪਾ ਨਾਲ ਗੱਠਜੋੜ ਕੌਣ ਕਰੂਗਾ ਤੇ ਦੂਜੇ ਪਾਸੇ ਕਾਂਗਰਸ ਤਰਨਤਾਰਨ ਦੇ ਵਿੱਚ ਭਾਵੇਂ ਸਵਿਧਾਨ ਰੈਲੀ ਕਰ ਰਹੀ ਆ ਪਰ ਜਿੱਦਾਂ ਸੁਖਬੀਰ ਬਾਦਲ ਅੱਜਕੱਲ ਜਿੱਥੇ ਵੀ ਰੈਲੀ ਕਰਦੇ ਆ ਹਲਕਾ ਇੰਚਾਰਜ ਅਨਾਉਂਸ ਕਰ ਦਿੰਦੇ ਆ ਕਾਂਗਰਸ ਹੱਲੇ ਥੋੜੀ ਜੀ ਢਿੱਲੀ ਮੱਠੀ ਦਿਖਾਈ ਦੇ ਰਹੀ ਆ ਹਾਲਾਂਕਿ ਆਮ ਆਦਮੀ ਪਾਰਟੀ ਨੇ ਵੀ ਹਰਮੀਤ ਸੰਧੂ ਜਿਹੜੇ ਅਕਾਲੀ ਦਲ ਚ ਸੀ ਉਹਨਾਂ ਨੂੰ ਪਾਰਟੀ ਜੁਆਇਨ ਕਰਾ ਲਈ ਹੈ ਤੇ ਉਮੀਦ ਹੈ ਵੀ ਉਹੀ ਉਥੋਂ ਉਮੀਦਵਾਰ ਹੋਣਗੇ ਪਰ ਸਭ ਤੋਂ ਪਹਿਲਾਂ ਡਲਾਸਾ ਪੰਜ ਮੈਂਬਰੀ ਕਮੇਟੀ ਡੈਲੀਗੇਟਸ ਦੀ ਚੋਣ ਕਰ ਰਹੀ ਹੈ ਤੇ ਇੱਕ ਦਿਨ ਇੱਕ ਦਿਨ ਕਰਕੇ ਜਦੋਂ ਲੰਘਣਾ ਤੇ 11 ਅਗਸਤ ਵਾਲੀ ਸਥਿਤੀ ਦੱਸੋ ਜਰਾ ਦੇਖੋ 21 ਜੁਲਾਈ ਤੋਂ ਹੀ ਜ਼ਿਲ੍ਹਾ ਪੱਧਰ ਤੇ ਡੈਲੀਗੇਟਾਂ ਦੀ ਚੋਣ ਹੋ ਰਹੀ ਹੈ ਮਲੇਰ ਕੋਟਲਾ ਔਰ ਮੰਡੀ ਅਹਿਮਦਗੜ ਵਾਲੇ ਪਾਸਿਓਂ ਇਕਬਾਲ ਸਿੰਘ ਝੁੰਦਾ ਹੋਣਾਂ ਦੀ ਅਗਵਾਈ ਚ ਜ਼ਿਲ੍ਹਾ ਪੱਧਰੀ ਡੈਲੀਗੇਟਾਂ ਦੀ ਚੋਣ ਉੱਥੇ ਸ਼ੁਰੂ ਹੋਈ ਹੈ ਅੱਜ ਬੀਬੀ ਸ਼ਤਵੰਤ ਕੌਰ ਹੋਣੇ ਵੀ ਸਰਗਰਮ ਨੇ ਅੱਜ ਵੀ ਗੁਰਦਾਸਪੁਰ ਵਾਲੇ ਮਾਝੇ ਦੇ ਵਿੱਚ ਡੈਲੀਗੇਟ ਮੈਂਬਰਾਂ ਦੀ ਚੋਣ ਹੋ ਰਹੀ ਹੈ ਹਰ ਰੋਜ਼ ਦਿਨ ਪ੍ਰਤੀ ਦਿਨ ਜਿਹੜੇ ਡੈਲੀਗੇਟ ਨੇ ਉਹ ਚੁਣੇ ਜਾ ਰਹੇ ਨੇ 30 ਜੁਲਾਈ ਤੱਕ ਮੁਕੰਮਲ ਤੌਰ ਤੇ ਡੈਲੀਗੇਟ ਚੁਣੇ ਜਾਣੇ ਨੇ ਔਰ ਇਹਨਾਂ ਡੈਲੀਗੇਟਾਂ ਨੇ 11 ਤਰੀਕ ਨੂੰ ਪ੍ਰਧਾਨ ਚੁਣਨਾ ਹੈ ਹੁਣ ਇੱਕ ਗੱਲ ਤਾਂ ਸਾਫ਼ ਹੈ ਜਿਸ ਤਰ੍ਹਾਂ ਦੇ ਸੰਕੇਤ ਸੁਖਬੀਰ ਬਾਦਲ ਦੇ ਰਹੇ ਨੇ ਦੇਖੋ ਪਹਿਲਾ ਲੁਧਿਆਣੇ ਵਾਲਾ ਧਰਨਾ ਰੱਦ ਕੀਤਾ ਗਿਆ 22 ਜੁਲਾਈ ਕੀਤਾ ਗਿਆ ਔਰ ਪੂਰਾ ਜ਼ੋਰ ਸੁਖਬੀਰ ਬਾਦਲ ਨੇ ਲਾਤਾ ਕਿ ਵੱਧ ਤੋਂ ਵੱਧ ਇਕੱਠ ਉੱਥੇ ਹੋਵੇ ਕਿਉਂਕਿ ਸੁਖਬੀਰ ਬਾਦਲ ਇਹ ਪ੍ਰਭਾਵ ਦੇਣਾ ਚਾਹੁੰਦਾ ਹੈ ਕਿ 11 ਜੂਨ ਨੂੰ ਜਿਹੜੀ ਪ੍ਰਧਾਨ ਦੀ ਚੋਣ ਹੈ ਅਗਰ ਮੈਂ ਉਹਦੇ ਵਿੱਚ ਨਹੀਂ ਜਾਂਦਾ ਤੇ ਸ਼੍ਰੋਮਣੀ ਅਕਾਲੀ ਦਲ ਚ ਮੇਰੀ ਪਾਰਟੀ ਦੇ ਹੋਰ ਲੋਕ ਉੱਥੇ ਨਾ ਜਾਣ ਉਸ ਪੰਜ ਮੈਂਬਰੀ ਕਮੇਟੀ ਦੀ ਇਹ ਅਕਾਲੀ ਦਲ ਦੀ ਪੁਨਰਸੁਰਜੀਤੀ ਦੇ ਵਿੱਚ ਜ਼ਿਆਦਾ ਲੋਕ ਟੁੱਟ ਕੇ ਸੁਖਬੀਰ ਬਾਦਲ ਨਾਲੋਂ ਨਾ ਜਾਣ ਇਹ ਪ੍ਰਭਾਵ ਸੁਖਬੀਰ ਬਾਦਲ ਵੱਲੋਂ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੁਧਿਆਣੇ ਧਰਨੇ 'ਚ ਵੀ ਤੁਸੀਂ ਵੇਖੋ ਪੂਰੇ ਪੰਜਾਬ 'ਚੋਂ ਅਕਾਲੀਆਂ ਦੇ ਜਥੇ ਬੁલાਏ ਗਏ ਸੀ ਪੂਰਾ ਜ਼ੋਰ ਸੁਖਬੀਰ ਬਾਦਲ ਨੇ ਆਪ ਲਾਇਆ ਸੀ ਸ਼ੰਗਰੂਰ ਮੋਗਾ ਲੁਧਿਆਣੇ ਵਾਲੇ ਦੁਆਲੇ ਜਿੰਨੇ ਹਲਕੇ ਨੇ ਜਿਹੜੇ ਵੀ ਹਲਕੇ ਨੇ ਚਾਇਆ ਸੁਖਬੀਰ ਬਾਦਲ ਉੱਥੇ ਗਿਆ ਤੇ ਲੋਕ ਲਾਮਬੰਦ ਕੀਤਾ ਇੱਕ ਧਰਨੇ ਲਈ ਸੁਤ ਧਰਨੇ ਤੇ ਲਿਆਉਣ ਦੇ ਲਈ ਵੀ ਲੋਕ ਸੁਖਬੀਰ ਬਾਦਲ ਲਗਾਤਾਰ ਇਸ ਤਰ੍ਹਾਂ ਦੀ ਮੈਨੇਜਮੈਂਟ ਕਰਦਾ ਹੈ ਤਾਂ ਕਿ ਵੱਧ ਤੋਂ ਵੱਧ ਰਸ਼ਵਤ ਖਾਇਆ ਜਾ ਸਕੇ ਹਾਲਾਂਕਿ ਜਿਹੜਾ ਕਾਂਗਰਸ ਦਾ ਧਰਨਾ ਸੀ ਔਰ ਅਕਾਲੀ ਦਲ ਦਾ ਧਰਨਾ ਸੀ ਵਰਕਰਾਂ ਪੱਖੋਂ ਰਸ਼ਵਤ ਪੱਖੋਂ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਸੀ ਉਹਨੇ ਇੱਕ ਹੀ ਦਾ ਹੀ ਫਰਕ ਸੀ ਪਰ ਵੱਡਾ ਰਸ਼ਵਤ ਦਿਖਾ ਕੇ ਸੁਖਬੀਰ ਬਾਦਲ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਸ਼੍ਰੋਮਣੀ ਅਕਾਲੀ ਦਲ 'ਚ ਵੀ ਕਰ ਰਿਹਾ ਹੈ ਕਿ ਅਸੀਂ ਹੀ ਅਸਲੀ ਅਕਾਲੀ ਦਾਲਾ ਉਹ ਤਾਂ ਦਾਵਾ ਪਹਿਲਾਂ ਵੀ ਕਰਦੇ ਆ ਕਿ ਸਾਡੇ ਕੋਲੇ ਸੰਵਿਧਾਨ ਹੈ ਸਾਡੇ ਕੋਲੇ ਰਜਿਸਟ੍ਰੇਸ਼ਨ ਹੈ ਸਾਡੇ ਕੋਲੇ ਮਾਨਤਾ ਹੈ ਇਲੈਕਸ਼ਨ ਕਮਿਸ਼ਨ ਦੀ ਮਾਨਤਾ ਹੈ ਉਹ ਤਾਂ ਗੱਲਾਂ ਕਰ ਲਈ ਐ ਹੁਣ ਇਹ ਧਰਨਿਆਂ ਚ ਰਸ਼ ਪਿੱਛੇ ਇੱਕ ਅਜੰਡਾ ਇਹ ਵੀ ਹੈ ਕਿ ਇੱਕ ਤਾਂ ਸਰਕਾਰ ਦੇ ਵਿਰੋਧ ਅਸੀਂ ਖੜੇ ਆ ਸਰਕਾਰ ਦੇ ਖਿਲਾਫ ਇਹ ਸਾਰਿਆਂ ਨੂੰ ਨਜ਼ਰ ਆਵੇ ਦੂਸਰਾ ਕਿ ਪੰਜ ਮੈਂਬਰੀ ਨੇ ਜਿਹੜੀ 11 ਨੂੰ ਪ੍ਰਧਾਨਗੀ ਦੀ ਚੋਣ ਰੱਖੀ ਹੈ ਉਥੇ ਘੱਟ ਤੋਂ ਘੱਟ ਲੋਕ ਮੇਰੇ ਸਾਥੀ ਕੁੱਟ ਕੇ ਜਾਣ ਭਾਵ ਸੁਖਬੀਰ ਦੇ ਘੱਟ ਤੋਂ ਘੱਟ ਸਾਥੀ ਉੱਥੇ ਜਾਣ ਇਹ ਜ਼ੋਰ ਸੁਖਬੀਰ ਬਾਦਲ ਦਾ ਹੁਣ ਲੱਗਿਆ ਹੋਇਆ ਹੈ ਪਰ ਜਿਹੜੇ ਡੈਲੀਗੇਟ ਨੇ ਡੈਲੀਗੇਟਾਂ ਨੇ ਪ੍ਰਧਾਨ 11 ਤਰੀਕ ਨੂੰ ਸੰਦੀਪਜੀਤ ਚੁਣ ਦੇਣਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਅਕਾਲੀ ਦਲ ਦਾ ਪੁਨਰ ਸੁਰਜੀਤ ਹੋ ਜਾਣਾ ਹੈ ਕੋਈ ਉੱਥੇ ਜਾਵੇ ਕੋਈ ਉੱਥੇ ਨਾ ਜਾਵੇ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੱਡੀ ਤਾਕਤ ਕੋਈ ਨਹੀਂ ਜਦੋਂ ਉਸ ਤਾਕਤ ਦੇ ਹੁਕਮਨਾਮੇ ਮੁਤਾਬਕ ਪੰਜ ਮੈਂਬਰੀ ਕਮੇਟੀ ਨੇ ਪੁਨਰ ਸੁਰਜੀਤ ਅਕਾਲੀ ਦਲ ਕਰਤਾ ਤੇ ਫੇਰ ਹੀ ਤੁਸੀਂ ਮੰਨ ਕੇ ਚੱਲੋ ਜਿੱਦਣ ਪ੍ਰਧਾਨ ਚੁਣ ਦੇਣਾ ਉਹਨਾਂ ਨੇ ਨਵਾਂ ਭਾਵੇਂ ਬੀਬੀ ਸਤਵੰਤ ਕੌਰ ਆਉਣ ਤੇ ਭਾਵੇਂ ਕਿਸੇ ਹੋਰ ਨੂੰ ਜਿਹੜੀ ਜਿਹੜੇ ਡੈਲੀਗੇਟ ਨੇ ਉਹ ਪ੍ਰਧਾਨ ਚੁਣਨ ਜਿਸ ਦਿਨ ਉਸ ਪ੍ਰਧਾਨ ਦੀ ਨਿਯੁਕਤੀ ਹੋਗੀ ਮੈਂ ਅੱਗੇ ਵੀ ਤੁਹਾਨੂੰ ਕਹਿਣਾ ਹੁਣਾ ਕਿ ਅਗਰ ਬੀਬੀ ਸਤਵੰਤ ਕੌਰ ਮੰਨ ਲਓ ਚੁਣੇ ਗਏ ਪ੍ਰਧਾਨ ਕਿਉਂਕਿ ਉਹਨਾਂ ਦਾ ਵੀ ਦਾਵਾ ਵੱਡਾ ਹੈ ਬੀਬੀ ਸਤਵੰਤ ਕੌਰ ਦਾ ਅਗਰ ਉਹ ਪ੍ਰਧਾਨ ਚੁਣੇ ਗਏ ਤੇ ਫੇਰ ਤੁਸੀਂ ਪੰਜਾਬ ਦੀ ਪੋਲੀਟੀਕਲ ਸਥਿਤੀ ਵਿੱਚ ਬੀਬੀ ਸਤਵੰਤਕਾ ਹੋਰ ਅਗਰ ਪ੍ਰਧਾਨ ਬਣ ਗਏ ਜਿਸ ਤਰ੍ਹਾਂ ਦੀ ਸਥਿਤੀ ਬਣ ਜਾਣੀ ਹੈ ਉਹਨਾਂ ਦਾ ਵਿਰੋਧ ਨਹੀਂ ਕੋਈ ਕਰ ਪਾਏਗਾ ਔਰ ਉਸ ਵੇਲੇ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੀ ਉਹ ਸਿੱਧੀ ਰਾਜਨੀਤਿਕ ਲੜਾਈ ਲੜ ਸਕੂਗਾ ਇਹਦਾ ਮਤਲਬ ਹੈ ਕਿ ਜਦੋਂ ਉਹ ਅਕਾਲੀ ਦਲ ਤਾਂ ਪੁਨਰਸੁਰਜੀਤ ਹੋ ਗਿਆ ਹਾਂ ਠੀਕ ਹੈ ਲੋਕਾਂ ਦੇ ਵਿੱਚ ਫਿਰ ਇਹ ਗੱਲ ਜ਼ਰੂਰ ਹਜੇ ਰਹੂਗੀ ਕੁਝ ਸਮਾਂ ਵਿਸ਼ੁਖਬੀਰ ਬਾਦਲ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਉਸੇ ਤਰ੍ਹਾਂ ਹੈ ਤੇ ਇਸ ਇਸ ਪਾਸੇ ਪੰਜ ਮੈਂਬਰੀ ਕਮੇਟੀ ਨੇ ਵੀ ਪ੍ਰਧਾਨ ਚੁਣ ਲਿਆ ਪਰ ਲੋਕਾਂ ਨੂੰ ਇਹ ਗੱਲ ਪਤਾ ਹੈ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਜਦੋਂ ਅਮਲੀ ਰੂਪ ਧਾਰਨ ਕਰਾਇਆ ਗਿਆ ਹੁਕਮਨਾਮੇ ਨੂੰ ਹੁਕਮਨਾਮੇ ਮੁਤਾਬਕ ਜਿਹੜੀ ਭਰਤੀ ਹੋਈ ਹੈ ਉਹਦਾ ਪ੍ਰਧਾਨ ਨਿਕਲਿਆ ਹੈ ਮਤਲਬ ਜਿਹੜਾ 11 ਤਰੀਕ ਨੂੰ ਪ੍ਰਧਾਨ ਚੁਣਿਆ ਜਾਣਾ ਹੈ ਸਰਦਾਰ ਤੀਜਲ ਸਿੰਘ ਸਮੁੰਦਰੀ ਹਾਲਚ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਦਿਖਾਏ ਗਏ ਰਸਤੇ ਦੇ ਵਿੱਚੋਂ ਪ੍ਰਧਾਨ ਨਿਕਲਣਾ ਉਹਨਾਂ ਦੀ ਵੀ ਨੁਮਾਇੰਦਗੀ ਸਿੱਧੇ ਤੌਰ ਤੇ ਸ਼੍ਰੋਮਣੀ ਸ਼੍ਰੀ ਅਕਾਲ ਤਖਤ ਸਾਹਿਬ ਹੀ ਕਰਨਗੇ ਉਸ ਪ੍ਰਧਾਨ ਦੀ ਨੁਮਾਇੰਦਗੀ ਮਤਲਬ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਵੀ ਸ਼੍ਰੀ ਅਕਾਲ ਤਖਤ ਸਾਹਿਬ ਹੋਗੀ ਮਤਲਬ ਅਗਰ 1920 ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ ਸੀ ਸਿੱਧਾ 2 ਦਸੰਬਰ 24 ਨੂੰ ਜਿਹੜਾ ਹੁਕਮਨਾਮਾ ਆਇਆ ਸੀ ਉਸ ਹੁਕਮਨਾਮੇ ਚੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਉਸ ਹੁਕਮਨਾਮੇ ਚੋਂ ਅਕਾਲੀ ਦਲ ਪੁਨਰਸੁਰਜੀਤ ਕਰਤਾ ਸੋ ਇਹ ਵੀ ਨਿਯੁਕਤੀ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਕੀਤੀ ਗਈ ਭਰਤੀ ਤੋਂ ਬਾਅਦ ਹੋ ਰਹੀ ਹੈ ਸੋ ਇਹ ਵੀ ਇੱਕ ਤਰੀਕੇ ਨਾਲ ਜਿਹੜਾ ਅਕਾਲੀ ਦਲ ਪੁਨਰਸੁਰਜੀਤ ਹੈ ਇਹਦੀ ਸਥਾਪਨਾ ਵੀ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੀ ਹੋਗੀ ਫਿਰ ਲੋਕਾਂ ਨੇ ਤੈਅ ਕਰਨਾ ਹੈ ਸੰਦੀਪ ਜੀ ਭਾਵੇਂ ਸ਼੍ਰੋਮਣੀ ਅਕਾਲੀ ਦਰਸ਼ਕੋ ਸ਼ਵਾਲ ਇੱਥੇ ਇਹ ਹੈ ਵੀ ਇਹਨਾਂ ਦੀ ਨਿਯੁਕਤੀ ਤੇ ਹੋ ਗਈ ਸ੍ਰੀ ਅਕਾਲ ਤਖਤ ਸਾਹਿਬ ਦੀ ਰੌਸ਼ਨੀ ਦੇ ਵਿੱਚ ਪ੍ਰਧਾਨ ਚੁਣਿਆ ਜਾਏਗਾ ਪਰ ਕੀ ਉਹ ਧੜਾ ਜਿੱਥੋਂ ਕਲੈਸ਼ ਸਾਰਾ ਸ਼ੁਰੂ ਹੋਇਆ ਬਾਗੀ ਤੇ ਦਾਗੀ ਫਿਰ ਚੁੱਲ੍ਹੇ ਸਮੇਟ ਕੇ ਇਕੱਠੇ ਹੋਣ ਵਾਲੀ ਗੱਲ ਇਹ ਦੁਬਾਰਾ ਪ੍ਰੈਸ ਨੋਟ ਦੇ ਵਿੱਚ ਦੇਖਣ ਨੂੰ ਮਿਲੀ ਕੀ ਚੁੱਲ੍ਹੇ ਚੌਕੇ ਉਸ ਦਿਨ ਆਪੋ ਆਪਣੇ ਸਮੇਟਲੇ ਜਾਣਗੇ ਇੱਕ ਥਾਂ ਇਕੱਠੇ ਹੋ ਜਾਣਗੇ ਸਵਾਲ ਤੇ ਤਲਾਸ਼ ਵੀ ਹੈ ਵੀ ਸੁਖਵੀਰ ਬਾਦਲ ਹੋਣੀ ਇਹਨਾਂ ਨੂੰ ਮਤਲਬ ਪਾਪੜਾ ਸਮਰਥਨ ਦੇਣਗੇ ਕਿਉਂਕਿ ਸੁਖਬੀਰ ਬਾਦਲ ਬਾਰੇ ਤਾਂ ਜਨਰਲ ਸਾਹਿਬ ਕਹਿ ਚੁੱਕੇ ਆ ਵੀ ਇਹ ਲੀਡਰ ਬੁੱਢੀ ਹੋ ਚੁੱਕੀ ਆ ਇਹ ਲੀਡਰ ਹੁਣ ਲੋਕਾਂ ਦਾ ਭਰੋਸਾ ਜਿੱਤਣ ਤੇ ਕਾਮਯਾਬ ਨਹੀਂ ਰਹੀ ਕਾਬਲ ਨਹੀਂ ਰਹੀ ਸੰਦੀਪ ਜੀ ਜਦੋਂ ਕੋਈ ਸ਼ੁਭ ਕੰਮ ਤੇ ਪੂਰੇ ਪਿੰਡ ਨੇ ਜਾਣਾ ਹੁੰਦਾ ਨਾ ਜੀ ਬੱਸ ਪਿੰਡ ਦੇ ਬਾਹਰ ਖੜੀ ਹੁੰਦੀ ਆ ਫਿਰਨੀ ਤੇ ਬੱਸ ਚ ਸਾਰਾ ਪਿੰਡ ਆ ਕੇ ਬਹਿ ਜਾਂਦਾ ਭਾਵੇਂ ਧਾਰਮਿਕ ਥਾਵਾਂ ਦੀ ਯਾਤਰਾ ਤੇ ਜਾਣਾ ਹੋਵੇ ਜਾਂ ਕਿਸੇ ਵੀ ਸ਼ੁਭ ਕੰਮ ਤੇ ਜਾਣਾ ਹੋਵੇ ਤੇ 2-3 ਵਾਰ ਸੱਦੇ ਲੱਗਦੇ ਨੇ ਪਿੰਡ 'ਚ ਵੀ ਭਾਈ ਕੋਈ ਰਹਿ ਨਾ ਜਾਵੇ ਆਜੋ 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 ਫਿਰ ਕੋਈ ਮੇਰੇ ਵਰਗਾ ਸਾਈਕਲ ਚੱਕ ਕੇ ਵੀ ਹਜੇ 5-7 ਮਿੰਟ ਹੋਰ ਡਰਾਈਵਰ ਨੂੰ ਕਹਿ ਦਿੰਦਾ ਵੀ 5-7 ਮਿੰਟ ਬਸ ਮੈਂ ਘੇੜਾ ਮਾਰ ਕੇ ਆਇਆ ਪਿੰਡ 'ਚ ਤੇ ਮੇਰੇ ਵਰਗਾ ਸਾਈਕਲ ਚੱਕ ਕੇ ਪਿੰਡ ਦੀ ਫਿਰਨੀ ਤੇ ਸਾਰੇ ਪਾਸੇ ਹੌਕਾ ਵੀ ਮਾਰਿਆ ਹੁੰਦਾ ਵੀ ਭਾਈ ਆਜੋ ਸਾਈਕਲ ਤੇ ਬਿਠਾ ਕੇ ਲੈ ਚੱਲਦਾ ਮੈਂ ਬਸ 5 ਮਿੰਟ ਤੂੰ ਬਸ ਤੁਰ ਪੈਣੀ ਹੈ ਹੁਣ 5 ਮੈਂਬਰੀ ਕਮੇਟੀ ਉਹੀ ਕੰਮ ਕਰ ਰਹੀ ਹੈ ਬਾਰ-ਬਾਰ ਸੱਦਾ 11 ਤਰੀਕ ਦਾ ਬਾਰ-ਬਾਰ ਸੱਦਾ ਵੱਜ ਰਿਹਾ ਨਾ ਤੇ ਹੁਣ ਜੇ 11 ਤਰੀਕ ਨੂੰ ਸੁਖਵੀਰ ਸਿੰਘ ਬਾਦਲ ਜਾਂਦਾ ਹੀ ਨਹੀਂ ਉੱਥੇ ਜਿਹੜੀ ਸੰਭਾਵਨਾ ਘੱਟ ਹੈ ਪਤਾ ਲੱਗ ਗਿਆ ਨਾ ਕਹਿੰਦੇ ਨੇ ਘਰ ਦੇ ਭਾਗ ਜਿਹੜੀਆਂ ਤੋਂ ਪਤਾ ਲੱਗ ਜਾਂਦੇ ਨੇ ਸੋ ਸੁਖਵੀਰ ਸਿੰਘ ਬਾਦਲ ਦੇ ਰਿਐਕਸ਼ਨਾਂ ਤੋਂ ਪਤਾ ਲੱਗ ਗਿਆ ਕਿ ਸੁਖਵੀਰ ਬਾਦਲ 11 ਤਰੀਕ ਨੂੰ ਨਹੀਂ ਜਾਂਦਾ ਨਾ ਉਹ ਆਪਣੇ ਭਰਤੀ ਕਰਕੇ ਜਿਹੜੀ ਪ੍ਰਧਾਨਗੀ ਉਹਨਾਂ ਨੇ ਸੰਭੀ ਹੈ ਨਾ ਉਸ ਧੜੇ ਨੂੰ ਉਹ ਭੰਗ ਕਰਨ ਉਹਨਾਂ ਨੇ ਤਾਂ ਨਵੀਂ ਲੀਡਰਸ਼ਿਪ ਚੁਣਨਤੀ ਨਵੇਂ ਮੀਤ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਉਹਨਾਂ ਨੇ ਤਾਂ ਬਣਾਤੇ ਉਹ ਤਾਂ ਨਹੀਂ 11 ਨੂੰ ਜਾਂਦੇ ਹੁਣ ਬੱਸ ਨੇ 11 ਨੂੰ ਰੁਕਣਾ ਨਹੀਂ ਬੱਸ ਚੱਲ ਪੈਣੀ ਆ ਭਰਤੀ ਵਾਲੀ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਕੰਪਲੈਕਸ ਚ ਸ੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਚ ਜਿਹੜਾ ਤੇਜਲ ਸਿੰਘ ਸਮੁੰਦਰੀ ਹਾਲ ਆ ਉੱਥੇ ਪ੍ਰਧਾਨ ਚੜ੍ਹਿਆ ਜਾਣਾ ਪਹੁੰਚ ਜਾਣਾ ਸਾਰਿਆਂ ਨੇ 11 ਤਰੀਕ ਨੂੰ ਹੁਣ ਜੇ ਸੁਖਵੀਰ ਬਾਦਲ ਨਹੀਂ ਆਉਂਦਾ ਤੇ ਅਗਲਿਆਂ ਨੇ ਪੰਜ ਮੈਂਬਰੀ ਕਮੇਟੀ ਨੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਰੋਸ਼ਨੀ ਚ ਪ੍ਰਧਾਨ ਚੁਣ ਦੇਣਾ ਤੇ ਉਹ ਪ੍ਰਧਾਨ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਊ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੀ ਇੱਕ ਤਰੀਕੇ ਨਾਲ ਉਹਨਾਂ ਦਾ ਵੀ ਗਠਨ ਹੋ ਗਿਆ ਫਿਰ ਜਿਹੜਾ ਤਾਂ ਸਿੱਧਾ ਪ੍ਰਭਾਵ ਜਿਹੜਾ ਅਜਿਮਨੀ ਚੋਣਾਂ ਤੇ ਪਵੇਗਾ ਜਿਹੜੀ ਤਰਨਤਾਰਨ ਦੇ ਵਿੱਚ ਹੋਣੀਆਂ ਪੰਥਕ ਇਲਾਕਾ ਪੰਥਕ ਹਲਕਾ ਇੱਕ ਜਿਮਨੀ ਚੋਣ ਤੇ ਕਿਉਂ ਪਵੇਗਾ ਪੂਰੇ ਪੰਜਾਬ ਦੀ ਸਿਆਸਤ ਤੇ ਸੰਦੀਪ ਜੀ ਪ੍ਰਭਾਵ ਪੈ ਚੁੱਕਿਆ ਹਜੇ ਤੱਕ ਮੇਰੇ ਅੰਦਾਜ਼ੇ ਮੁਤਾਬਕ 14 15 16 ਲੱਖ ਦੇ ਕਰੀਬ ਭਰਤੀ ਹੋ ਕੇ ਵਾਪਸ ਆ ਗਈ ਔਰ ਬਹੁਤ ਵੱਡੀ ਗਿਣਤੀ ਚ ਭਰਤੀ ਰੱਦ ਹੋਈ ਹੈ ਤੁਸੀਂ ਵੇਖੋ ਪੰਜ ਮੈਂਬਰੀ ਕਮੇਟੀ ਕੋਲੇ ਜਦੋਂ ਕਾਪੀਆਂ ਆਉਂਦੀਆਂ ਨੇ ਕੱਲੀ-ਕੱਲੀ ਕਾਪੀ ਨੂੰ ਉਹ ਚੈੱਕ ਕਰਦੇ ਆਂ ਕਈ ਭਰਤੀਆਂ ਕਿਸੇ ਦੇ ਦਸਖਤ ਰਹਿ ਗਏ ਕਿਸੇ ਦਾ ਆਧਾਰ ਕਾਰਡ ਨਹੀਂ ਮੈਚ ਹੋ ਰਿਹਾ ਟੈਲੀਫੋਨ ਨੰਬਰ ਨਹੀਂ ਲੱਗ ਰਿਹਾ ਵੈਰੀਫਿਕੇਸ਼ਨ ਦਾ ਪ੍ਰੋਸੈਸ ਹੋਇਆ ਵੱਡੇ ਪੱਧਰ ਤੇ ਫੇਰ ਵੀ ਨਿਚੋੜ ਕੇ ਨੀਂਬੂ ਨਿਚੋੜ ਕੇ ਜਿੰਨਾ ਰਸ ਨਿਕਲਦਾ ਉਹਨਾ ਰਸ ਨਿਕਲਿਆ ਔਰ ਤੁਸੀਂ ਵੇਖੋ ਕਿ ਲਗਭਗ 15-16 ਲੱਖ ਦੇ ਕਰੀਬ ਭਰਤੀ ਆ ਗਈ ਕਾਪੀਆਂ 28-29 ਲੱਖ ਗਈਆਂ ਸੀ ਆਪਾਂ ਨੂੰ ਪਤਾ ਹੈ ਮੁੜੇ ਆਉਣ ਗਿਆ ਹੌਲੀ ਹੌਲੀ ਇਹ ਚੱਲੀ ਜਾ ਰਿਹਾ ਪ੍ਰੋਸੈਸ ਜਦੋਂ ਜਿਹੜਾ ਕੰਮ ਹੋਣ ਵਾਲਾ ਉਹ ਤਾਂ ਡੈਲੀਗੇਟਾਂ ਦਾ ਮੌਜੂਦਾ ਭਰਤੀ ਨਾਲ ਹੋ ਗਿਆ ਇਹ ਭਰਤੀ ਚੱਲਦੀ ਰਹਿਣੀ ਹੈ ਹੌਲੀ ਹੌਲੀ ਅੰਕੜਾ ਵਧੇ ਜਾਣਾ ਹੈ ਹਰ ਹਫਤੇ ਹਰ ਦਿਨ ਹੀ ਮੈਨੂੰ ਪਤਾ ਲੱਗਿਆ ਚਰਨਜੀਤ ਬਰਾੜ ਕਹਿੰਦੇ ਰੋਜ਼ ਹੀ ਕਾਪੀਆਂ ਆ ਜਾਂਦੀਆਂ ਨੇ ਰੋਜ਼ ਹੀ ਆ ਰਹੀਆਂ ਨੇ ਕਾਪੀਆਂ ਤੇ ਮੈਂ ਟੈਲੀਫੋਨ ਕੀਤਾ ਸੀ ਇੱਕ ਦਿਨ ਸੋ ਸੰਦੀਪ ਜੀ ਭਰਤੀ ਆ ਰਹੀ ਹੈ ਹੁਣ ਪ੍ਰਧਾਨ ਚੁਣਿਆ ਜਾਣਾ 11 ਤਰੀਕ ਨੂੰ ਜਿਹੜੇ 15 16 ਲੱਖ 15 16 ਲੱਖ ਲੋਕ ਮੈਂਬਰ ਬਣ ਕੇ ਆਧਾਰ ਕਾਰਡ ਦੇ ਕੇ ਟੈਲੀਫੋਨ ਨੰਬਰ ਦੇ ਕੇ ਉਹਨਾਂ ਨੇ ਤਾਂ ਬਦਲਤੀ ਪੰਜਾਬ ਦੀ ਸਿਆਸਤ ਲਹਿਰ ਹੋਰ ਕੀ ਹੁੰਦੀ ਹੈ ਲਹਿਰ ਕੀ ਹੁੰਦੀ ਹੈ 1 ਕਰੋੜ 90 ਲੱਖ ਪੰਜਾਬ ਦੇ ਵੋਟਰ ਨੇ 1 ਕਰੋੜ 90 ਲੱਖ ਵੋਟਰ ਨੇ ਔਰ 15 16 ਲੱਖ ਮੁੜਿਆ ਏ ਅਗਰੇ 29 30 ਲੱਖ ਮੁੜਿਆ ਏ ਤੇ ਤੁਸੀਂ ਵੇਖੋ ਕਿੰਨਾ ਵੱਡਾ ਅੰਕੜਾ ਹੈ ਔਰ ਹਜੇ ਡੇਢ ਸਾਲ ਪਿਆ 27 ਨੂੰ 1 ਸਾਲ 7 ਮਹੀਨੇ ਤੇ ਅਗਲੇ 1 ਸਾਲ ਚ ਇਹ ਅੰਕੜਾ ਤੁਸੀਂ ਵੇਖੋ ਭਰਤੀ ਭਰਤੀ ਹੋ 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 ਕੇ ਕਿੱਥੇ ਪਹੁੰਚ ਜਾਣਾ ਔਰ ਹਜੇ ਪੋਜੀਸ਼ਨ ਇਹ ਹੈ ਬਹੁਤ ਸਾਰੀਆਂ ਥਾਵਾਂ ਤੇ ਹਜੇ ਵੀ ਲੋਕ ਕਹਿੰਦੇ ਨੇ ਕਿ ਸਾਡੀ ਕੋਈ ਭਰਤੀ ਕਰਨ ਨਹੀਂ ਆਇਆ ਹੌਲੀ ਹੌਲੀ ਭਰਤੀ ਦਾ ਕੰਮ ਚੱਲ ਰਿਹਾ ਔਰ 11 ਨੂੰ ਜਦੋਂ ਪ੍ਰਧਾਨ ਚੁਣਿਆ ਜਾਣਾ ਉਸ ਤੋਂ ਬਾਅਦ ਫੇਰ ਭਰਤੀ ਦੀ ਨੇਰੀ ਆ ਜਾਣੀ ਜਦੋਂ ਨਵੇਂ ਪ੍ਰਧਾਨ ਨੇ ਆ ਕੇ ਹੌਕਾ ਮਾਰਨਾ ਭਰਤੀ ਦਾ ਵੀ ਕਰੋ ਵੀ ਭਰਤੀ ਜਿਹੜੀ ਰਹਿ ਗਈ ਆਪਾਂ ਕਿੱਥੀਏ ਕੰਮ ਤੇ ਗੱਲ ਕਿੱਥੇ ਪਹੁੰਚ ਜਾਣੀ ਔਰ ਸਿੱਧਾ ਸਿੱਧਾ ਜਿਹੜੀ 5 ਮੈਂਬਰੀ ਕਮੇਟੀ ਚੋਂ ਲੀਡਰਸ਼ਿਪ ਨਿਕਲਣੀ ਹੈ ਉਹ ਤਾਂ ਸਮਰਪਤੀ ਸ਼੍ਰੀ ਅਗਲਠਗਤ ਸਾਹਿਬ ਨੂੰ ਹੈ ਉਹਦਾ ਤਾਂ ਜਨਮ ਹੀ ਸ਼੍ਰੀ ਅਗਲਠਗਤ ਸਾਹਿਬ ਤੇ ਹੋ ਗਿਆ ਜਿਹੜੀ 5 ਮੈਂਬਰੀ ਕਮੇਟੀ ਦੀ ਲੀਡਰਸ਼ਿਪ ਹੈ ਉਹਦਾ ਜਨਮ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ 'ਚ ਹੋਇਆ ਹੈ ਜਿਹੜਾ ਉਹ ਅਕਾਲੀ ਦਲ ਸੁਰਜੀਤ ਹੋਣਾ ਹੈ ਜਿੱਥੋਂ ਤੱਕ ਗੱਲ ਰਹਿ ਗਿਆ ਟਾਈਟਲ ਦਾ ਵੀ ਸ਼੍ਰੋਮਣੀ ਅਕਾਲੀ ਦਲ ਕਿਹੜਾ ਹੈ ਹਜੇ ਤੱਕ ਤਾਂ ਸੁਖਬੀਰ ਦਾ ਹੀ ਹੈ ਕਿਉਂਕਿ ਸਿੰਬਲ ਉਹਨਾਂ ਕੋਲੇ ਆ ਉਹ ਬਾਰ-ਬਾਰ ਦਾਵਾ ਕਰਦੇ ਨੇ ਵੀ ਸਾਡੇ ਕੋਲੇ ਮਾਨ ਤੇ ਰਜਿਸਟ੍ਰੇਸ਼ਨ ਹੈ ਤੇ ਇਹਨਾਂ ਨੇ ਵੀ ਜਦੋਂ ਭਰਤੀ ਏਡੀ ਸ਼ੁੱਧ ਹੋ ਗਈ ਤੇ ਚੋਣ ਕਮਿਸ਼ਨ ਨੂੰ ਇਹ ਵੀ ਆਪਣੀ ਭਰਤੀ ਦੇ ਦੇਣਗੇ ਫਿਰ ਤਾਂ ਇਹ ਕਾਨੂੰਨੀ ਲੜਾਈ ਚੱਲੂਗੀ ਨਾ ਬਾਅਦ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਰੌਸ਼ਨੀ ਚ ਇਹਨਾਂ ਨੇ ਤਾਂ ਪ੍ਰਧਾਨ ਚੁਣ ਦੇਣਾ ਉਸ ਤੋਂ ਬਾਅਦ ਐਸਡੀਪੀਸੀ ਦੀਆਂ ਚੋਣਾਂ ਜਿਵੇਂ ਮੈਂ ਅੱਗੇ ਜ਼ਿਕਰ ਕਰਦਾ ਲੋਕਾਂ ਨੇ ਇਹ ਤੈਅ ਕਰ ਦੇਣਾ ਠੀਕ ਹੈ ਮਾਨਤਾ ਰਜਿਸਟ੍ਰੇਸ਼ਨ ਸੁਖਬੀਰ ਬਾਦਲ ਦੇ ਧੜੇ ਕੋਲੇ ਹੋਏਗੀ ਪਰ ਲੋਕਾਂ ਨੇ ਜਿਹਨੂੰ ਐਸਪੀਸੀ ਦੇਤੀ ਉਹੀ ਸ਼੍ਰੋਮਣੀ ਹੈ ਪੰਜਾਬ ਚ ਸੋ ਲੋਕਾਂ ਦੇ ਨਾਲ ਹੀ ਜਿੱਦਾਂ ਆਪਾਂ ਇਹ ਸਿਆਸਤ ਡਿਸਕਸ ਕਰ ਰਹੇ ਹਾਂ ਤੇ ਤਰਨ ਤਰਨ ਦੇ ਵਿੱਚ ਜਦੋਂ ਜਿਮਨੀ ਜੋਣਾ ਅਕਾਲੀ ਦਲ ਨੇ ਬੀਬੀ ਸੁਖਵਿੰਦਰ ਕੌਰ ਰੰਦਾਵਾ ਦਾ ਨਾਮ ਲੈ ਦਿੱਤਾ ਹਰਮੀਤ ਸਿੰਘ ਸੰਧੂ ਆਪ ਵੱਲੋਂ ਐ ਹਾਲੇ ਤੱਕ ਕਾਂਗਰਸ ਜਿਹੜੀ ਹੈ ਇਹ ਪਿੱਛੇ ਚੱਲ ਰਹੀ ਹੈ ਦੇਖੋ ਆਮ ਆदमी ਪਾਰਟੀ ਨੇ ਹਰਮੀਤ ਸਿੰਘ ਸੰਧੂ ਇੱਕ ਸਿੱਖ ਕੈਂਡੀਡੇਟ ਉਤਾਰਤੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ ਪ੍ਰਿੰਸੀਪਲ ਬੀਬੀ ਸੁਖਵਿੰਦਰ ਕੌਰ ਰੰਦਾਵਾ ਸਿੱਖ ਭਾਈਚਾਰੇ ਚੋਂ ਉਹ ਵੀ ਉਹਨਾਂ ਨੇ ਕੈਂਡੀਡੇਟ ਬਣਾਤੇ ਹੁਣ ਸਵਾਲ ਆ ਗਿਆ ਕਾਂਗਰਸ ਦਾ ਔਰ ਬੀਜੇਪੀ ਬੀਜੇਪੀ ਨੇ ਸੋਮ ਪ੍ਰਕਾਸ਼ ਨੂੰ ਪ੍ਰਵਾਰੀ ਬਣਾਤਾ ਔਰ ਜਿਹੜੇ ਕੇਡੀ ਭੰਡਾਰੀ ਨੇ ਸਾਬਕਾ ਸੰਸਦੀ ਸਕੱਤਰ ਨੇ ਉਹਨਾਂ ਨੂੰ ਸੈਨ ਚਾਰਜ ਲਾਤਾ ਔਰ ਨਾਲ ਰਵੀ ਰਵੀਕਰਨ ਸਿੰਘ ਕਾਲੋ ਨੂੰ ਲਾਤਾ ਬੀਜੇਪੀ ਵੀ ਹਰਕਤ ਚਾਹ ਪੂਰੀ ਬੀਜੇਪੀ ਵੀ ਦੇਖ ਰਹੀ ਹੈ ਵੀ ਅਸੀਂ ਕਿਹੜਾ ਕੈਂਡੀਡੇਟ ਲਾਈਏ ਔਰ ਸਿਮਰਨਜੀਤ ਸਿੰਘ ਮਾਨ ਦੀ ਧਿਰ ਵੱਲੋਂ ਕੌਣ ਖੜੂਗਾ ਕੀ ਸਿਮਰਨਜੀਤ ਸਿੰਘ ਮਾਨ ਦਾ ਕੋਈ ਪਰਿਵਾਰਕ ਮੈਂਬਰ ਇੱਥੇ ਚੋਣ ਲੜੂਗਾ ਪਹਿਲਾਂ ਬਰਨਾਲੇ ਲੜੀ ਸੀ ਕੀ ਸਿਮਰਨਜੀਤ ਸਿੰਘ ਮਾਨ ਦਾ ਕੋਈ ਹੋਰ ਕੈਂਡੀਡੇਟ ਲੜੇਗਾ ਕਿਉਂਕਿ ਅਮਰਿਤਪਾਲ ਸਿੰਘ ਮਹਿਰੋ ਨੇ ਚੋਣ ਲੜੀ ਸੀ ਪਿਛਲੀ ਵਾਰੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੇ ਤੌਰ ਤੇ ਔਰ ਉਹਨਾਂ ਨੂੰ ਵੋਟ ਵੀ ਠੀਕ-ਠਾਕ ਪੈ ਗਈ ਸੀ 5-6000 ਦੇ ਕਰੀਬ ਜਾਂ ਇਸ ਤੋਂ ਥੋੜੀ ਜਿਆਦਾ ਵੋਟ ਉਹਨਾਂ ਨੂੰ ਪੈ ਗਈ ਸੀ ਸੰਦੀਪ ਜੀ ਔਰ ਸਭ ਤੋਂ ਵੱਧ ਵੋਟ ਹਾਲਾਂਕਿ ਹਰਮੀਤ ਸਿੰਘ ਸੰਧੂ ਨੇ ਪਾਈ ਸੀ ਹਰਮੀਤ ਸਿੰਘ ਸੰਧੂ ਨੂੰ 52935 ਵੋਟਾਂ ਪਈਆਂ ਸੀ ਮਾਫ ਕਰਨਾ ਤਸ਼ਵੀਰ ਸਿੰਘ ਸੋਲ ਨੂੰ ਜਿਹੜੇ ਆਮ ਆਦਮੀ ਪਾਰਟੀ ਹਾਂਜੀ ਉਹਨਾਂ ਨੂੰ 52935 ਵੋਟਾਂ ਪਈਆਂ ਸੀ 40.5% ਹੁਣ ਉਹ ਦੁਨੀਆ ਤੋਂ ਚਲੇ ਗਏ ਕਾਂਗਰਸ ਦੇ ਡਾਕਟਰ ਧਰਮਵੀਰ ਅਗਨੀ ਹੋਤਰੀ ਸੀ ਉਹਨਾਂ ਨੂੰ ਪਈਆਂ ਸੀ 26535 ਵੋਟਾਂ ਉਹ ਉਹਨਾਂ ਨੂੰ 20.28% ਤੇ ਹਰਮੀਤ ਸਿੰਘ ਸੰਧੂ ਸੀਗੇ 30% ਵਾਲੇ 39347 ਵੋਟਾਂ ਉਹ ਆਪ ਦੇ ਉਮੀਦਵਾਰ ਨਹੀਂ ਸੋ ਕਸ਼ਮੀਰ ਸਿੰਘ ਸੋਲ ਦੀ ਜਗ੍ਹਾ ਤੇ ਤਾਂ ਆ ਗਏ ਹਰਮੀਤ ਸਿੰਘ ਸੰਧੂ ਇਹ ਸਿੰਘ ਸੰਧੂ ਆਮ ਆਦਮੀ ਪਾਰਟੀ ਚ ਹੁਣ ਡਾਕਟਰ ਧਰਮਵੀਰ ਅਗਨੀ ਹੋਤਰੀ ਦੀ ਥਾਂ ਤੇ ਅਗਨੀ ਹੋਤਰੀ ਦੀ ਥਾਂ ਤੇ ਕੌਣ ਆਊਗਾ ਅਗਨੀ ਹੋਤਰੀ ਸਭ ਦੋ ਵਾਰ ਐਮਐਲਏ ਰਹੇ ਨੇ ਇੱਕ ਵਾਰ ਉਹ ਪੰਜਾਬ ਦੀ ਵਿਧਾਨ ਸਭਾ ਚ ਗਏ ਐ 2002 ਤੋਂ 2007 ਉਸ ਤੋਂ ਬਾਅਦ 12 ਚ ਵੀ ਦਰਨ ਕਾਰਨ ਚਾਹਬ 1995 ਤੋਂ 2002 ਤੱਕ ਰਹੇ ਪਹਿਲੀ ਵਾਰ हां हां पहली वरी माफ करना 1997 ਤੋਂ 2002 ਸੋ 2002 ਤੋਂ ਬਾਅਦ ਉਹ 17 ਤੋਂ 22 ਦੁਬਾਰਾ ਬਣੇ 15 ਸਾਲ ਬਾਅਦ ਹਾਲਾਂਕਿ ਉਹ 12 ਚ ਵੀ ਚੋਣ ਲੜੇ ਤਰਨਤਾਰਨ ਤੋਂ ਹਾਰ ਗਏ ਸੀ ਉਦੋਂ ਜਿੱਤ ਕੇ ਸੀ ਜਿਹੜੇ ਹਰਮੀਤ ਸਿੰਘ ਸੰਧੂ ਹੈ ਪਰ 17 ਜਿਉਂ ਉਹਨਾਂ ਨੇ ਹਰਮੀਤ ਸਿੰਘ ਸੰਧੂ ਨੂੰ ਹਰਾਤਾ ਡਾਕਟਰ ਤਨਵੀਰਕਨੀ ਹੋਤਰੀ ਨੇ ਤੇ 17 ਤੋਂ 22 ਐਮਐਲਏ ਰਹੇ ਔਰ 22 ਦੇ ਅਗਸਤ ਦੇ ਵਿੱਚ ਉਹਨਾਂ ਨੂੰ ਹਾਰਟ ਅਟੈਕ ਹੋਇਆ ਤੇ ਉਹ ਦੁਨੀਆ ਤੋਂ ਚਲੇ ਗਏ ਬੜੇ ਪੁਰਾਣੇ ਉਹ ਕਾਂਗਰਸ ਦੇ ਆਗੂ ਸੀ 1946 ਚ ਉਹਨਾਂ ਦਾ ਜਨਮ ਹੋਇਆ ਸੀ ਔਰ ਬੜੇ ਸਮਾਜ ਸੇਵੀ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ ਡਾਕਟਰ ਸੀ ਉਹ ਪ੍ਰੋਫੈਸ਼ਨ ਤੋਂ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਕਾਂਗਰਸ ਕੀ ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਨੂੰ ਟਿਕਟ ਦੇਏਗੀ ਉਹਨਾਂ ਦੇ ਪਰਿਵਾਰ 'ਚ ਵੀ ਕਾਂਗਰਸ ਦੀ ਟਿਕਟ ਦਾ ਦਾਵਾ ਹੈ ਜਾਂ ਕਾਂਗਰਸ ਉੱਥੇ ਕੋਈ ਨਵਾਂ ਚਿਹਰਾ उतारेगी ਹੁਣ ਕਾਂਗਰਸ ਉੱਥੇ ਗੈਰ ਸਿੱਖ ਚਿਹਰਾ उतਾਰੇਗੀ ਜਾਂ ਸਿੱਖ ਚਿਹਰਾ उतਾਰੇਗੀ ਇਹ ਬੜੀ ਦਿਲਚਸਪ ਗੱਲ ਇਸ ਵਾਰ ਬਣੀ ਹੈ ਕਿ ਜਦੋਂ ਇਹ ਚੋਣ ਹੋਣੀ ਆ ਨਾ ਰਾਹੁਲ ਗਾਂਧੀ ਦੀ ਵੀ ਖਾਸ ਨਜ਼ਰ ਹੋਣੀ ਆ ਵੀ ਲੁਧਿਆਣੇ ਵਾਲਾ ਕੰਮ ਨਾ ਹੋ ਜੇ ਧੜੇਬੰਦੀ ਨਾ ਹੋ ਜਵੇ ਵੀ ਇਹ ਸੀਟ ਆਪਾਂ ਜਿੱਤੀ ਹੋਈ ਆ ਪਹਿਲਾਂ ਦੋ ਵਾਰ ਜਿੱਤੀ ਡਾਕਟਰ ਅਗਨੀਓਤਰੀ ਨੇ ਇਹ ਕਿਤੇ ਹਾਰ ਨਾ ਜਾਈਏ ਇਹ ਕਾਂਗਰਸ ਦੀ ਲੀਡਰਸ਼ਿਪ ਦਾ ਵੀ ਟੈਸਟ ਹੋਣਾ ਸੰਦੀਪ ਜੀ ਜਿਹੜਾ ਇਹ ਧੜੇਬਾਜ਼ੀ ਵਾਲਾ ਦਰਵਾਜ਼ਾ ਹੈ ਨਾ ਇਹ ਤਾਂ ਕਾਂਗਰਸ ਨੂੰ ਲਾਹੋਣਾ ਪੈਣਾ ਕਿਉਂਕਿ ਸ਼ੌਂਕ ਲੱਗੀ ਹੋਈ ਹੈ ਧੜੇਬਾਜ਼ੀ ਵਾਲੇ ਦਰਵਾਜ਼ੇ ਨੂੰ ਲੁਧਿਆਣੇ ਦੀ ਸੀਟ ਕਾਂਗਰਸ ਹਾਰੀ ਔਰ ਧੜੇਬਾਜ਼ੀ ਖੁੱਲ ਕੇ ਆ ਗਈ ਇਹ ਤਾਂ ਦੁਨੀਆ ਨੇ ਦੇਖ ਲਿਆ ਵੀ ਕਾਂਗਰਸ ਦੀ ਧੜੇਬਾਜ਼ੀ ਕਿੱਡੀ ਮਸ਼ਹੂਰ ਹੈ ਐਨਾ ਤਾਂ ਮੈਨੂੰ ਲੱਗਦਾ ਬਰਜ ਖਲੀਫਾ ਨਹੀਂ ਮਸ਼ਹੂਰ ਹੋਣਾ ਜਿੰਨੀ ਕਾਂਗਰਸ ਦੀ ਧੜੇਬਾਜ਼ੀ ਮਸ਼ਹੂਰ ਹੈ ਦੁਨੀਆਂ 'ਚ ਪਤਾ ਹੋਣਾ ਹੈ ਵੀ ਕਾਂਗਰਸ 'ਚ ਧੜੇਬਾਜ਼ੀ ਹੁੰਦੀ ਆ ਭਾਈ ਇੱਥੇ ਕੁਝ ਪਤਾ ਨਹੀਂ ਲੀਡਰ ਇੱਕੋ ਗੱਡੀ 'ਚ ਜਾਂਦੇ ਨੇ ਤੇ ਉਤਰਨ ਤੋਂ ਬਾਅਦ ਜੱਫੀ ਪਾ ਕੇ ਲੋਕਾਂ ਦੇ ਸਾਹਮਣੇ ਕਹਿੰਦੇ ਨੇ ਵੀ ਅਸੀਂ ਇਕੱਠੇ ਮਿਲ ਕੇ ਲੜਾਂਗੇ ਕਾਗਜ਼ ਭਰਨ ਵੇਲੇ ਜਿਹੜਾ ਐਕਟਿੰਗ ਪ੍ਰਧਾਨ ਹੈ ਉਹ ਮੀਤ ਪ੍ਰਧਾਨ ਦੀ ਬਾਹ ਚੱਕ ਕੇ ਕਹਿੰਦਾ ਵੀ ਆਹ ਦੇਖੋ ਖੜਾ ਮੇਰਾ ਪ੍ਰਧਾਨ ਉਸ ਤੋਂ ਬਾਅਦ ਪ੍ਰਧਾਨ ਕਿੱਥੇ ਖੜਾ ਦਿਖਿਆ ਹੀ ਨਹੀਂ ਉਸ ਤੋਂ ਬਾਅਦ ਨਾ ਆਸ਼ੂ ਦੁਬਾਰਾ ਬੋਲਿਆ ਜਦੋਂ ਪਹਿਲਾਂ ਆਸ਼ੂ ਕਹਿੰਦਾ ਸੀ ਵੀ ਆਹ ਖੜਾ ਮੇਰਾ ਪ੍ਰਧਾਨ ਤੁਸੀਂ ਲਿਆਓ ਆਪਣਾ ਪ੍ਰਧਾਨ ਜਦਕਿ ਬਾਕੀਆਂ ਦੇ ਪ੍ਰਧਾਨ ਆ ਗਏ ਉਹ ਸਾਰੇ ਉੱਥੇ ਪ੍ਰਚਾਰ ਕਰਦੇ ਰਹੇ ਭਾਵੇਂ ਜਾਖੜ ਸਾਹਿਬ ਹੋਣ ਭਾਵੇਂ ਅਰਵਿੰਦ ਕੇਦਰੀਵਾਲੀਆ ਭਗਵੰਤ ਮਾਨ ਹੋਣ ਜਾਂ ਸਿਮਰਨਜੀਤ ਸਿੰਘ ਮਾਨ ਹੋਣ ਉਹ ਵੀ ਉੱਥੇ ਪ੍ਰਚਾਰ ਕਰਦੇ ਰਹੇ ਆਪਣੇ ਕੈਂਡੀਡੇਟ ਲਈ ਪਰ ਰਾਜਾ ਵੜਿੰਗ ਨਹੀਂ ਉੱਥੇ ਨਜ਼ਰ ਆਇਆ ਨਾ ਪ੍ਰਤਾਪ ਬਾਜਵਾ ਤਰਨ ਤਰਨ ਚ ਚਿੰਤਾ ਕਾਂਗਰਸ ਨੂੰ ਹੋਣੀ ਹੈ ਹਾਂ ਇਹ ਵੀ ਨਰ ਪਰ ਕਰਦਾ ਕਿ ਕੈਂਡੀਡੇਟ ਕੌਣ ਹੋਊਗਾ ਕਿਉਂਕਿ ਜਦੋਂ ਆਸ਼ੂ ਭਾਰਤ ਕੁਸ਼ਨ ਆਸ਼ੂ ਹੀ ਕੈਂਡੀਡੇਟ ਸੀ ਤੇ ਉਹਨੇ ਤਾਂ ਪ੍ਰਵਾਹ ਮੰਨੀ ਨਹੀਂ ਕਿਸੇ ਦੀ ਪਰ ਤਰਨ ਤਰਨ ਚ ਕੈਂਡੀਡੇਟ ਕਿਹਦਾ ਹੋਊਗਾ ਜੇ ਉਹ ਕੈਂਡੀਡੇਟ ਹੀ ਰਾਜਾ ਵੜਿੰਗ ਦੀ ਮਰਜ਼ੀ ਦਾ ਆਇਆ ਫਿਰ ਤਾਂ ਪ੍ਰਧਾਨ ਸਾਨੂੰ ਹਰ ਮੰਚ ਤੇ ਉੱਥੇ ਦਿਖੂਗਾ ਔਰ ਅੱਜਕਲ ਹਰ ਜਿਮਨੀ ਚੋਣ ਇੱਕ ਨਵੀਂ ਤਰ੍ਹਾਂ ਦਾ ਟੈਸਟ ਬਣ ਗਈ ਬਿਲਕੁਲ ਕਾਂਗਰਸ ਦੇ ਲਈ ਕਾਂਗਰਸ ਦੇ ਲਈ ਦੇਖੋ ਪਿਛਲੀ ਵਾਰੀ ਕਾਂਗਰਸ ਲਈ ਤੀਜੇ ਨੰਬਰ ਤੇ ਹਜੇ ਵੀ ਕਾਂਗਰਸ ਦੇ ਲਈ ਸਭ ਤੋਂ ਵੱਡੀ ਚੁਣੌਤੀ ਇਹ ਹੋਣੀ ਹੈ ਵੀ ਕੀ ਕਾਂਗਰਸ ਜਿੱਤ ਸਕੂਗੀ ਜੇ ਨਾ ਜਿੱਤੀ ਤੇ ਕਾਂਗਰਸ ਦੂਜੇ ਨੰਬਰ ਤੇ ਆਉਂਦੀ ਹੈ ਜਾਂ ਤੀਜੇ ਨੰਬਰ ਤੇ ਆਉਂਦੀ ਹੈ ਔਰ ਜਦੋਂ ਹੁਣ 11 ਤਰੀਕ ਨੂੰ ਪੁਨਰ ਸੁਰਜੀਤ ਅਕਾਲੀ ਦਲ ਹੋ ਜਾਣਾ ਹੈ ਪੰਜ ਮੈਂਬਰੀ ਕਮੇਟੀ ਤੋਂ ਤੇ ਫਿਰ ਕੈਂਡੀਡੇਟ ਪੰਜ ਮੈਂਬਰੀ ਕਮੇਟੀ ਦਾ ਵੀ ਆਉਂਦਾ ਹਾਲਾ ਕਿ ਬਹੁਤ ਸਾਰੇ ਲੋਕ ਤਾਂ ਆਵਾਜ਼ ਇਹ ਦੇਣ ਲੱਗੇ ਜਿਹੜਾ ਹੁਣ ਤੁਸੀਂ ਸਵਾਲ ਕਰਨ ਲੱਗੇ ਹੋ ਨਾ ਉਹੀ ਜਵਾਬ ਮੈਂ ਦੇਣ ਲੱਗਾ ਪਰ ਤੁਸੀਂ ਸਵਾਲ ਕਰ ਲਓ ਨਲਾਸਰ ਪਤਾ ਕੀ ਗੱਲ ਹੈ ਇਹ ਚੋਣਾਂ ਲਗਭਗ ਨਵੰਬਰ ਚ ਹੋਣੀਆਂ ਨੇ ਜਾ ਕੇ ਉਦੋਂ ਤੱਕ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਇਹ ਲੋਕਾਂ ਦੇ ਵਿੱਚ ਵੀ ਵਿਚਰ ਰਹੀ ਹੋਏਗੀ ਕਿਉਂਕਿ ਪ੍ਰਧਾਨਗੀ ਦੀ ਚੋਣ ਹੋ ਚੁੱਕੀ ਹੋਣੀ ਹੈ ਔਰ ਇਹਨਾਂ ਤੇ ਪ੍ਰੈਸ਼ਰ ਵੀ ਹੋਏਗਾ ਵੀ ਤੁਸੀਂ ਆਪਣਾ ਉਮੀਦਵਾਰ ਦਿਓ ਅਗਰ ਇਨ ਕੇ ਸੁਖਬੀਰ ਬਾਦਲ ਇਹਨਾਂ ਨੂੰ ਸਮਰਥਨ ਨਹੀਂ ਦਿੰਦੇ ਅਗਰ ਅਕਾਲੀ ਦਲ ਮਰਜ ਨਹੀਂ ਹੁੰਦਾ ਇੱਕ ਨਹੀਂ ਬਣਦਾ ਫਿਰ ਲੋਕਾਂ ਦਾ ਪ੍ਰੈਸ਼ਰ ਵੀ ਇਹਨਾਂ ਤੇ ਹੋਏਗਾ ਵੀ ਤੁਸੀਂ ਉਮੀਦਵਾਰ ਜ਼ਰੂਰ ਦਿਓ ਇਹ ਚੋਣ ਲੜੋ ਦੇਖੋ ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਚੁੱਕੀਆਂ ਹੋਈਆਂ ਜਦੋਂ ਇਹ ਚੋਣ ਹੋਣੀ ਹੈ ਫਿਰ ਤਾਂ ਪੰਜ ਮੈਂਬਰੀ ਕਮੇਟੀ 'ਚੋਂ ਨਵੀਂ ਲੀਡਰਸ਼ਿਪ 'ਚੋਂ ਜ਼ਰੂਰ ਇਹ ਚੋਣ ਕੋਈ ਨਾ ਕੋਈ ਲੜੇਗਾ ਕਿਉਂਕਿ ਉਹ ਵੀ ਇਸ ਚੋਣ 'ਚ ਜਿੱਤ ਕਰਕੇ ਜਿੱਤ ਹਾਸਲ ਕਰਕੇ ਇੱਕ ਸਨੇਹਾ ਦੇ ਦੇਣਗੇ ਨਾ ਵੀ ਆਹ ਲੋ 27 ਦੇ ਮੈਦਾਨ 'ਚ ਅਸੀਂ ਵੀ ਆਪਣਾ ਸਿਆਸੀ ਕਿਲਾ ਗੱਡਤਾ ਤੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਉਹਨਾਂ ਦੇ ਸਨਮੁਖ ਸਿਰ ਝੁਕਾ ਕੇ ਪੰਜਾਬ ਦੇ ਪੰਥਕ ਮਸਲਿਆਂ ਪਰੰਪਰਾਵਾਂ ਰਿਵਾਇਤਾਂ ਸਿਧਾਂਤਾਂ ਤੇ ਖੜੇ ਆ। ਸੋ ਜਿਹੜਾ ਪੰਜ ਮੈਂਬਰੀ ਕਮੇਟੀ ਜਾਂ ਅਕਾਲੀ ਦਲ ਪੁਨਰਸੁਰਜੀਤ ਹੋ ਕੇ ਜਿਹੜਾ ਝੰਡਾ ਬਣਨਾ ਹੈ ਉਸ ਝੰਡੇ ਨੇ ਪੰਜਾਬ ਨੂੰ ਅਗਵਾਈ ਦੇਣੀ ਆ ਭਵਿੱਖ 'ਚ। ਸੋ ਤਰਨ ਤਰਨ ਦੇ ਵਿੱਚ ਅਗਰ ਪੰਜ ਮੈਂਬਰੀ ਕਮੇਟੀ ਦਾ ਮੈਂਬਰ ਆ ਗਿਆ ਸੰਦੀਪ ਜੀ ਫਿਰ ਤੁਸੀਂ ਬਾਕੀ ਗੱਲਾਂ ਹਜੇ ਪਿੱਛੇ ਕਰ ਲਓ। ਫਿਰ ਤਾਂ ਤੁਸੀਂ ਇਹ ਵੇਖੋ ਕਿ ਆਮ ਆਦਮੀ ਪਾਰਟੀ ਔਰ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਦੇ ਵਿੱਚ ਕੈਂਡੀਡੇਟ ਦੇ ਵਿੱਚ ਹੀ ਮੁਕਾਬਲਾ ਉੱਥੇ ਬਣੇਗਾ ਇਹ ਪੰਥਕ ਹਲਕਾ ਹੈ ਔਰ ਇਹ ਸਾਰੀ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਸੋ ਬੜੀ ਦਿਲਚਸਪ ਸਿਆਸਤ ਸਾਨੂੰ ਦੇਖਣ ਨੂੰ ਮਿਲੇਗੀ ਸੁਖਵੀਰ ਬਾਦਲ ਕਿੱਥੇ ਖੜਦਾ ਹੈ ਬਾਕੀ ਕੋਈ ਪਤਾ ਨਹੀਂ ਹੁੰਦਾ ਕਦੋਂ ਕੋਈ ਵਿਅਕਤੀ ਜਾਗਰੂਕ ਹੋ ਜਾਏ ਦੇਖੋ ਸਾਡੇ ਮੁਲਕ 'ਚ ਤਾਂ ਸਵੇਰੇ 5.5 ਵਜੇ ਜਦੋਂ ਅਸੀਂ ਸੁੱਤੇ ਪਏ ਹੁੰਨੇ ਆ ਘੂਕ ਉਦੋਂ ਸੌਂਚਾ ਦਿੰਦੇ ਇੱਥੇ ਮੁੱਖ ਮੰਤਰੀ ਡਿਪਟੀ ਮੁੱਖ ਮੰਤਰੀ ਦੀ ਸੋ ਸਾਡੇ ਮੁਲਕ ਦੇ ਵਿੱਚ ਜਦੋਂ ਅਸੀਂ ਸੁੱਤੇ ਪਏ ਹੁੰਨੇ ਆ ਪਤਾ ਲੱਗਦਾ ਵੀ ਰਾਤ 2 ਵਜੇ ਸੁਪਰੀਮ ਕੋਰਟ ਖੁੱਲ ਗਈ ਭਾਈ ਓਵੇਂ ਭਾਵੇਂ ਡੇਟਾ ਪਈ ਜਾਂਦਾ ਸਾਡੇ ਦੇਸ਼ ਤੇ ਡੱਲਾ ਸਾਹਿਬ ਰਾਤੀ 9 ਵਜੇ ਦੇਸ਼ ਦੇ ਉਪ ਰਾਸ਼ਟਰਪਤੀ ਅਸਤੀਫਾ ਵੀ ਦੇ ਜਾਂਦੇ ਆ ਅਸਤੀਫਾ ਦੇ ਜਾਂਦੇ ਨੇ ਮੈਂ ਤਾਂ ਹੀ ਕਹਿੰਦਾ ਵੀ ਹੁਣ ਜਿ ਭਾਵੇਂ 41 42 ਸਾਲ ਹੋ ਗਏ ਵੀ 84 ਦਾ ਅੱਜ ਤੱਕ ਇੱਕ ਬੰਦਾ ਥਾਂਸੀ ਤੇ ਨਹੀਂ ਟੰਗਿਆ ਜਾ ਸਕਿਆ ਪਰ ਫਿਰ ਵੀ ਬਹੁਤ ਕੁਝ ਹੋ ਜਾਂਦਾ ਇੱਥੇ ਜਿਹਦਾ ਕਿਆਸ ਨਹੀਂ ਲਾਇਆ ਜਾ ਸਕਦਾ ਇਸ ਕਰਕੇ ਇਹ ਨਹੀਂ ਪਤਾ ਹੋਵੇ ਇਹ ਨਹੀਂ ਪਤਾ ਹੁੰਦਾ ਵੀ 11 ਤਰੀਕ ਨੂੰ ਜਿੱਦਣ ਸਾਰੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਪਹੁੰਚ ਜਾਣ ਪਤਾ ਲੱਗੇ ਸੁਖਬੀਰ ਆ ਗਿਆ ਸੁਖਬੀਰ ਆ ਗਿਆ ਸੁਖਬੀਰ ਆ ਗਿਆ ਸੰਭਾਵਨਾ ਘਟਿਆ ਸੰਭਾਵਨਾ ਘਟਾ ਪਰ ਰੱਬ ਕਦੇ ਵੀ ਕਿਸੇ ਨੂੰ ਵੀ ਕੋਈ ਵੱਡੀ ਜ਼ਿੰਮੇਵਾਰੀ ਦੇ ਕੇ ਤੋਰ ਸਕਦਾ ਵੀ ਚੱਲ ਸ਼ੇਰਾ ਵਾਦ ਅੱਗੇ ਚਲੋ ਚਲਾ ਸਭ ਬਹੁਤ ਬਹੁਤ ਧੰਨਵਾਦ ਸਸਿਕਾ ਬਹੁਤ ਧੰਨਵਾਦ ਔਰ ਕੋਈ ਵੀ ਤੇਰੇ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ ਉਹ ਆਪਣਾ ਪੱਖ ਰੱਖ ਸਕਦੇ ਆ ਸਾਨੂੰ ਸੰਪਰਕ ਕਰਨ ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਹੀ ਅੱਗੇ ਵਧਾਵਾਂਗੇ ਧੰਨਵਾਦ ਜੀ ਬਹੁਤ